ਚਲਾ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ।
ਸਤਿ ਸ੍ਰੀ ਅਕਾਲ ਜੀ ਬਈ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ।
ਹੱਥ ਨਾਲ ਨਾ ਛੱਡ ਫਿਰ। ਤੇ ਬਾਕੀ ਬਾਈ height ਨੂੰ ਪੁੱਛੀ ਜਾਂਦੇ ਬਹੁਤ ਜਣੇ ਵੀ height ਕਿੰਨੀ ਆ, height ਕਿੰਨੀ ਆ। ਅਜੇ ਤਿੰਨਾਂ ਦੀ ਮਿਣਨ ਲੱਗਿਆ ਮੈਂ, ਮਿਣੀ ਹੈ ਨਹੀਂ ਕਦੇ, ਪਹਿਲੀ ਵਾਰੀ ਉਹ ਮਿਣਨੀ ਆ। ਬਾਕੀ ਤੁਸੀਂ ਦੱਸ ਦਿਓ ਬਾਈ ਸਹੀ ਮਿਣੀ ਆ ਜਾਂ ਕਿਵੇਂ ਆ, ਹਨਾ। ਮੈਨੂੰ ਜਿੱਥੇ ਤੱਕ ਪਤਾ ਵੀ ਆਹ ਪੈਰ ਤੋਂ ਲੈ ਕੇ ਇਹਦੇ ਤੱਕ ਹੁੰਦੀ ਆ, ਆਹ ਸਿੱਧੀ ਸੇਧ ਵੀ ਉਰੇ ਤੱਕ ਮਿਣਦੇ ਹੁੰਦੇ ਆ। ਬਾਕੀ ਹੁਣ ਦੇਖਦੇ ਆ ਮਿਣ ਕੇ ਵੀ ਇਹਦੀ ਕਿੰਨੀ ਆ। ਕਿਆ ਹੋਇਆ ਪੁੱਤ?
ਕਰਦੀ ਆ
ਹਾਂ ਕਿਆ ਇਹ ਖਾਣ ਵਾਲੀ ਮਤਾ ਇਹ ਛੱਡ ਦੇ ਰਹਿਣ ਦੇ, ਇਹਦਾ ਡਰੇ ਕੱਢਣਾ।
ਕਰਦੀ ਆ।
ਕਿਆ ਇਹ? ਹਾਂ
ਫਨਕਾਰੇ ਮਾਰਦੀ ਆ।
ਉਹ ਖੜਕੇ ਤੇ ਕਰਦੀ ਆ ਨਾ। ਇੰਨੀ ਇੰਨੀ ਉਹ ਨਹੀਂ ਹੈਗੀ ਤੂੰ, ਬਸ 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 ਉਹ ਬਸ। ਕੀ ਹੋਇਆ? ਕਿਆ ਹੈ? ਕਿਆ ਹੈ? ਉਹ ਲੈ, ਉਹ ਲੈ ਸਕਦਾ। ਕਿਆ ਇਹ?
ਬਸ
ਪਹਿਲੇ ਹੀ ਬੰਦਾ ਮਿਲਣ ਲੱਗੇ height ਪਹਿਲਾਂ ਹੀ ਡਰ ਗਈ।
ਤੇ ਵਧੀਆ ਬਣਾ ਲਓ ਆਪਣੀ height ਖਾਂਦੀ ਆ।
ਬਸ ਬਸ ਫੜ ਕੇ ਰੱਖ। ਉਹ ਬਸ ਕਿਉਂ ਐਂ ਕਰਦੀ? ਬਸ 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 ਬਸ। ਉਹ ਨਾ ਦੀ ਹੈ ਉਹ ਸੱਠ ਇੰਚ ਆ। ਬਸ ਓਏ ਸੱਠ ਇੰਚ।
ਸੱਠ ਇੰਚ।
ਉਹਦੀ ਸੱਠ ਇੰਚ।
ਚੱਲ ਉਧਰ ਨੂੰ ਚੱਲਦੇ ਹੁਣ, ਦੇਖਦੇ। ਚੱਲ ਹੀਰੇ ਕੋਲ ਨੂੰ ਛੱਡ ਦੇ ਬਸ।
ਹਾਂਜੀ ਮੈਂ ਓਏ ਖਾ ਜਾਣਾ ਉਹਨੇ ਤੈਨੂੰ। ਸੱਠ ਇੰਚ ਹੈ ਵਾਲੀ।
ਦਾਣਾ ਪਾਓ।
ਸੁਣੋ
ਇੱਕ ਹੋਰ ਆ ਗਿਆ ਜੀ ਦਾਣਾ ਤਿਆਰ ਹੋਣੇ ਵਾਲਾ।
ਬੱਜੇ
ਅੱਧਾ ਕਾ ਪੰਜ ਉਹ ਨੂਰੀ ਵਾਲੀ ਅੱਸੀ ਚੱਕ ਲੈ, ਨੂਰੀ ਦੇ ਦੂਜੇ ਮੈਂ ਕਹਿੰਦਾ ਦਾਣਾ ਪਾ ਕੇ ਮੈਂ ਦਾਣਾ ਕਰੇਗਾ। ਲੱਗ ਗਿਆ ਪਤਾ। ਓਹ ਬੱਚੀ, ਇਹ ਕੀ ਕਰਨ ਲੱਗੀ?
ਰੱਸੀ ਪਾ ਲਓ ਜੀ।
ਹਟ ਜਾ ਉੱਧਰ, ਹਟ ਉੱਧਰ, ਚੱਲ ਟਿਕ ਜਾ, ਟਿਕ। ਮਾਰ ਲੱਤਾਂ ਮਾਰ ਤੂੰ।
ਮਾਰਤੀ, ਲੈ ਚੱਕ।
ਆ ਦੰਦ ਕੱਢਦਾ। ਬਸ ਪੁੱਤ, ਕੀ ਹੋ ਗਿਆ?
ਕਹਿੰਦਾ ਮਾਰ ਲੱਤ, ਮਾਰਤੀ ਅਗਲੇ ਨੇ।
ਇਹਦਾ ਕਹੇ ਦੇ ਮਾਰਦਾ ਹੈ ਯਾਰ, ਮਤਲਬ ਸਿੱਖਿਆ ਵੇ ਜੀ। ਚੱਲ ਚੱਲ ਇੱਧਰ ਨੂੰ ਫੜ ਲਈ। ਬਸ ਔਰ ਆ ਦੇਖੀ।
ਉਹ ਦੇਖ ਦੇਖ।
ਬਸ ਓਏ, ਬਸ ਫੜ ਲੈ, ਬਸ ਬਸ, ਚੱਲ ਖਾ ਲੈ, ਚੱਲ ਚੱਲ ਬਸ।
ਬਸ ਬਸ।
ਮੈਂ ਕਹਿੰਦਾ ਪੁੱਠਾ ਪੰਗਾ ਲੈ ਲਿਆ ਆਪਾਂ ਨੇ ਖਿਲਾ ਕੇ ਉਹਨੂੰ ਖਾਏ ਲੈਣ ਦੇ ਇਹਨੂੰ ਜਾਨੂੰ ਛੇ ਸੱਤ ਦੇ ਕੋਲ ਨੂੰ। ਚਲੋ ਹੁਣ ਇਹ ਇਹ ਤਾਂ ਕੈਂਸਲ ਹੋ ਗਿਆ ਜੀ।
ਯਾਰ
ਬਾਹਰ ਕੱਢ ਕੇ ਹੀ ਮੰਨਦੇ ਆ ਇਹਨੂੰ। ਇਹ ਐ ਨਹੀਂ ਮਿਲੂਗਾ ਹੁਣ।
ਪਛਿਆੜੀ ਲਾ ਕੇ, ਪਛਿਆੜੀ ਲਾ ਕੇ।
ਹੈਂ, ਚੱਕ ਲਿਆ ਆਹ ਨੂੰ ਨਾ ਪਾਉਣੀ ਆ ਸਾਹਿਬਾਂ ਨੂੰ ਪਾਇਆ। ਹਾਂ, ਲੈ ਆ ਬੀਤਾ। ਬਾਕੀ ਬਾਈ ਵਿਆਹ ਹੈ ਗੱਗੇ ਵੀਰੇ ਉਹਨਾਂ ਦੇ, ਦੀਦੀ ਦਾ ਵਿਆਹ ਹੈ ਉਧਰ ਤੇ ਸਵੇਰ ਦੇ, ਤੇ ਹੁਣ ਆਏ ਤੇ ਹੁਣ ਦਾਣਾ ਪਾਣੀ ਪਾਉਣਾ ਤਾਂ ਇਹਨਾਂ ਨੂੰ, ਫੇਰ ਜਾਣਾ ਉਧਰ ਨੂੰ। ਮੈਂ ਕਿਹਾ ਚਲੋ height ਵੀ ਮਿਣਦੀ ਅੱਜ, ਤੇ ਹੁਣ ਮਿਣਦੇ ਆ। ਆ ਫੜੀ ਕੁੰਡਾ ਇੱਥੇ, ਫੜ ਫੜ ਕੇ ਰੱਖਿਆ। ਤੂੰ ਟੈਕ ਜੇ ਕਰ, ਤੂੰ ਵੀ ਤੂੰ ਜਿਹੜਾ ਜ਼ਿਆਦਾ ਝੰਮੋਟਾ ਕਰਨ ਲੱਗ ਗਿਆ ਨਾ। ਹਟ ਜਾ। ਹਾਂ
ਹਾਂ। ਹੂੰ
ਠੀਕ, ਫੜ ਹਟ ਜਾ ਤੂੰ ਤਾਂ ਤੇਰੀ ਬੂਆ ਬਣੀ ਜਾਂਦਾ।
ਖੜ ਜਾ, ਖੜ ਜਾ, ਮਾਰੂਗਾ ਘੋੜਾ। ਨਹੀਂ।
ਮੈਂ ਹੁਣ ਨਾ ਫੇਰ ਨਾ ਕਰੋ ਇਹਨੂੰ ਬੰਨ੍ਹਦੀ ਇਹਨੂੰ। ਫੜ ਲਿਆ ਓਏ,
ਚੱਲ ਪੰਚ।
ਫੜ ਦੇ।
ਇਹ ਡੋਂਗਾ ਫੜਾ ਹੋਇਆ।
ਫਾਪੜਾ ਫਿਰਨਾ ਤੇਰੇ ਲੱਗਿਆ ਦੰਦੀਆਂ ਵੱਢਣ।
ਫੜ ਕੇ ਰੱਖ ਦੇ।
ਫੜ ਜਾ, ਫੜ ਜਾ ਪੰਜ ਉਰੇ ਨੂੰ ਆਏਗਾ, ਫੜ ਕੇ ਰੱਖ। ਆਏ ਉਹਦੇ ਐਂ ਫੜ ਕੇ ਰੱਖੋ, ਹਲਾਈ ਜਾਈ ਮਾੜਾ ਮੋਟਾ। ਫੜ ਜਾ
ਫੜ ਜਾ, ਫੜ ਜਾ, ਫੜ।
ਬਾਈ,
ਕਿੰਨੀ
ਫੜ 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 ਕੇ ਰੱਖ। ਸਾਢੇ ਇਕਾਹਠ ਇੰਚ ਦਾ ਇਹ, ਸਾਢੇ ਇਕਾਹਠ ਇੰਚ ਦਾ।
ਕਾਟੀ ਸੈਵਨ ਇੱਕ ਇੰਚ ਵੱਧ।
ਲੈ ਫੜ, ਸਾਢੇ ਡੇਢ ਇੰਚ ਵੱਧ ਆ।
ਸਾਢੇ ਇਕਾਹਠ।
ਅੱਛਾ, ਡੇਢ।
ਜਾਂ ਦਾਣਾ ਪਾ ਲਿਆ ਹੁਣ ਇਹਨੂੰ। ਸਾਢੇ ਇਕਾਹਠ ਇੰਚ ਦਾ ਬਾਈ ਸ਼ਹਿਜ਼ਾਦਾ ਹੁਣ ਇੱਕ ਸਾਲ ਦਾ ਹੋ ਗਿਆ। ਹੁਣ ਉਮੀਦ ਹੈਗੀ ਆਪਾਂ ਨੂੰ ਪੂਰੀ ਹਟ ਵੀ ਛਿਆਹਠ ਸਤਾਹਠ ਇੰਚ ਤਾਂ ਜਾਊਂਗਾ। ਹਟ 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 ਹਟ, ਚੱਲ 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 ਚੱਲ। ਹੁਣ ਦਾਣਾ ਪਾ ਦਈਏ ਨਾ। ਤੇ ਅਜੇ ਸਵੇਰ ਦਾ ਇਹ ਇੱਧਰ ਛੱਡਿਆ ਹੋਇਆ, ਹੀਰਾ ਉੱਧਰ ਇਹ ਤਾਂ ਐਨ ਬਾਈ ਆਪਾਂ ਨੇ ਵੀ ਪੈਰ ਤੇ ਲੈ ਕੇ ਜਿੱਥੇ ਤੱਕ ਇਹਦੇ ਵਾਲ ਸ਼ੁਰੂ ਹੁੰਦੇ ਆ ਨਾ, ਉੱਥੇ ਤੱਕ ਮਿਣੀ ਆ। ਸਾਢੇ ਇਕਾਹਠ ਇੰਚ ਦਾ ਹੈਗਾ ਹੁਣ। ਬਾੜ ਤੇ ਥੋੜਾ ਬਹੁਤਾ ਹੀ ਘੱਟ ਹੈ, ਆਪਾਂ ਫਿਰ ਵੀ ਸਾਢੇ ਇਕਾਹਠ ਹੀ ਲਾਉਂਦੇ ਆ ਵੀ ਚੱਲ ਪ੍ਰੋਪਰ ਅੱਧਾ ਇੰਚ ਮਾੜਾ ਮੋਟਾ ਉੱਧਰ ਉੱਧਰ ਫਰਕ ਪੈ ਜਾਂਦਾ। ਤੇ ਹੀਰੇ ਦਾ ਮੈਨੂੰ ਜਿੱਥੇ ਤੱਕ ਉਮੀਦ ਆ ਛਪੰਜਾ ਸਤਵੰਜਾ ਇੰਚ ਹੋਊਗਾ। ਛਪੰਜਾ ਛਪੰਜਾ ਪਚਵੰਜਾ ਛਪੰਜਾ ਇੰਚ ਦਾ ਉਹਦਾ ਜਮਾਂ ਹੀ ਇੰਨਾ ਹੈਗਾ ਖਲਾਉਣਾ ਆ। ਬਾਕੀ ਦੇਖਦੇ ਆ ਹੁਣ ਮਿਣ ਕੇ ਉਹਦਾ ਵੀ ਫਿਰ ਦਾਣਾ ਪਾ ਕੇ। ਪਾਇਆ ਉਹਨੂੰ, ਪਾਇਆ ਹੋਊਗਾ ਕਿ ਪਾਵਾਂ? ਪਰ ਲੱਤ ਨਾ ਖਾ ਲਈ ਯਾਰ ਪਿੱਛੇ ਨਿਕਲਣਾ ਵੀ ਔਖਾ ਉੱਥੇ ਗੇਟ 'ਚ ਨਾ, ਬੱਖੀ 'ਚ ਵੱਜੂਗਾ ਹੀ।
ਹੀਰੇ ਦੀ ਹੋਊਗੀ ਸਤਵੰਜਾ ਜਾਂ ਅਠਵੰਜਾ ਦੇ ਗੇਟ ਗੇਟ ਚ ਹੋਊਗੀ।
ਅਠਵੰਜਾ ਨਹੀਂ, ਪਚਵੰਜਾ ਜਾਂ ਛਪੰਜਾ ਇੰਨੀ ਦਾ। ਉਹ ਤਾਂ ਖਾਸਾ ਛੋਟਾ ਹੁੰਦਾ। ਐਂ ਦੇਖੋ, ਐਂ ਪਾਉਣਾ ਦਾਣਾ, ਐਂ ਫੜ ਕੇ ਆ ਜਾ ਠੰਡਾ ਖੁੱਲ੍ਹਾ ਹੀ।
ਮੂਹਰੇ ਵੀ ਖੜਾ ਹੁੰਦਾ ਸੀ ਕਈ ਵਾਰ।
ਹੂੰ।
ਲਓ ਜੀ ਬਾਈ, ਸਾਡੇ ਰਹਿ ਗਏ ਹੁਣ ਪੰਜ। ਪੰਜ ਜਿਹੜਾ ਦੋ ਰੱਖਣੇ ਘਰਾਂ ਆਪਾਂ ਨੇ। ਇੱਕ ਤਾਂ ਰੱਖਣੀ ਆ ਕੁੱਤੀ ਆ, ਪਤਾ ਨਹੀਂ ਕੁੱਤਾ ਏ, ਇੱਕ ਇੱਧਰ ਹੋਰ ਫਿਰਦਾ ਕਾਲਾ ਜਿਹਾ। ਪਰ ਤੁਰਦੇ ਆ ਹੁਣ ਐਨ ਭੌਂਕਦੇ ਵੀ ਆ। ਤੇ ਹੁਣ ਜੇ ਟੋਕਰੀ ਟੋਕਰੀ ਜਾਂ ਬਾਹਰ ਕਰਦੇ ਪੂਰੀ ਨਹੀਂ ਚੱਕਦੇ ਤੇਰੇ ਕਬੂਤਰ, ਜੇ ਅੰਦਰ ਬਾਹਰ ਕਰਦੇ ਆ ਟੋਕਰੀ ਚੋਂ ਵੀ ਗਿਰਦੇ ਆ। ਬਾਕੀ ਹੁਣ ਬਾਈ ਰਹਿ ਗਏ ਤਿੰਨ, ਇੱਕ ਕੁੱਤਾ ਹੋਰ ਬੰਦਾ ਮੰਗਦਾ, ਦੋ ਕੁੱਤੀਆਂ ਏ ਉਹ ਵੀ ਮੰਗ ਰਹੇ ਆ। ਹੁਣ ਦੇਖਦੇ ਉਹ ਲੈ ਕੇ ਜਾਂਦੇ ਕਿਆ ਕਰਦੇ ਆ। ਤੇ ਬਾਕੀ ਆਪਾਂ ਕਰਤੇ ਹੁਣ, ਕਿਉਂਕਿ ਅੱਖਾਂ ਉੱਖਾਂ ਖੁੱਲ੍ਹ ਗਈਆਂ, ਤੁਰਨ ਲੱਗ ਗਏ, ਦੁੱਧ ਚੁੰਗਣੇ 'ਚ ਪੀ ਜਾਣਗੇ, ਤਾਂ ਕਰਕੇ ਆਪਾਂ ਨੇ ਹੁਣ ਵੇਚਤੇ ਬਾਈ। ਕੁੱਤੀ ਨੂੰ ਬਹੁਤ ਔਖਾ ਹੁੰਦਾ ਨਾ, ਕਣਤਾਉਂਦੇ ਬਹੁਤ ਆ ਬਾਈ ਜਿੰਨੇ ਜ਼ਿਆਦਾ ਹੈ ਨਾ। ਉਹ ਪੱਲੀ ਲਾਤੀ ਆ, ਹਵਾ ਚੱਲਦੀ ਆ ਬਾਹਰ। ਹੁਣ ਰਹਿ ਗਿਆ ਸਾਡਾ ਤੂੜੀ ਦਾ ਕੰਮ, ਤੂੜੀ ਪਾ ਦਈਏ ਅਸੀਂ। ਮੈਸਾਂ ਨੂੰ ਹੁਣ ਕੱਖ ਟੁੱਕ ਕੇ ਰੱਖ ਦੇਣੇ ਸਵੇਰੇ ਪਾਉਣ ਜੋਗੇ। ਉਹ ਪਾ ਦੇ।
ਬਸ ਜੀ।
ਹਾਂਜੀ ਹਾਂ, ਬਹੁਤ ਬਹੁਤ ਹੈ ਜੀ, ਬਹੁਤ ਬਹੁਤ ਆ ਉਸਤਾਦ ਜੀ,
ਹਾਂਜੀ ਹਾਂਜੀ ਬਸ ਜੀ। ਘੋੜੇ ਨੇ ਕਿਹਨੇ ਕੱਢਣੀ ਹੈ ਨਾ, ਮੈਂ ਸਾਰੀ ਆ ਹੈ ਨਾ ਜੀ।
ਆ ਕੇ ਕੱਢਦੇ ਨੇ। ਟੋਕਰੀ ਭਰ ਕੇ
ਇੱਕ ਘੋੜੇ ਹੋਇਆ ਉੱਥੇ ਤੱਕ
ਦੋ ਦਿਨ ਦੇ ਕੱਖ ਲੈ ਜਾਂਦੇ ਅੱਜ ਵੱਢ ਕੇ, ਹੁਣ ਵਿਆਹ ਜਾ ਦੋ ਦਿਨ
ਦੋ ਦਿਨ ਵਿਆਹ ਤੇ ਚੱਲੂ ਕਰਦੇ ਵੀ ਇੱਥੇ ਜੀ ਦੇਖਣੇ
ਕਰਦੇ ਕਰਦੇ ਕਰ ਹੈਂ ਕਾਹਦੇ ਨਾ ਪਰ ਕੱਖ ਪਾ ਦੇਣੇ, ਮੈਂ ਹਰਿਆਈ ਟੁੱਕ ਦੇਣੀ ਸਵੇਰੇ ਰਲਾ ਰਲਾ ਵਿੱਚ
ਬੰਨ ਕੇ ਰੱਖ ਦੇਣੇ ਸੀ, ਬੰਨ ਕੇ ਰੱਖ ਦੇਣੇ ਚਾਹੀਦੇ ਸੀ। ਛੱਡ ਮੇਰੇ ਲਾ ਲਾ ਕੇ ਟੋਕਰਾ ਚੱਲ ਹੈ ਬਈ।
ਕਰ ਲਾ ਮੰਦੂ ਪੰਚ।
ਹਾਂਜੀ,
ਬਾਈ ਹੀਰੇ ਦੀ height ਮਿਲਣ ਲੱਗੇ, ਬੰਨੇ ਆ ਵਿਛਾੜੀਆਂ ਵਿਛੂੜੀਆਂ ਲਾਈਆਂ ਆਪਾਂ।
ਹੀਰੇ ਦੀ height ਮੈਨੂੰ ਲੱਗੀ ਨਹੀਂ ਜੀ।
ਮੇਰੀ ਲੱਤ ਤੇ ਲੈ ਗਈ ਬਈ। ਇਹਦੀ height ਇੱਥੇ ਤੱਕ ਆ, ਦੇਖ ਲਓ, ਸਤਵੰਜਾ ਸਤਵੰਜਾ ਇੰਚ ਹੈਗੀ ਆ ਪੂਰੀ, ਸਤਵੰਜਾ ਇੰਚ ਆ। ਸਤਵੰਜਾ ਇੰਚ ਦਾ ਟੱਟੂ ਜਿਹਾ ਇਹ ਘੋੜਾ, ਅੱਗ ਇੰਨੀ ਆ। ਆਏ ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਹੈ, ਗੁੱਸਾ ਕਰ ਗਿਆ ਤਾਂ ਨਹੀਂ ਗਾਲ ਥੋੜੀ ਕੱਢੂਗਾ।
ਤੂੰ ਗਾਲ ਕੱਢੀ ਇਹਨੇ ਤੂੰ ਬੋਲਦਾ।
ਉਹ ਸਾਹਿਬਾ ਵੀ ਗਾਹ ਪਾਉਂਦੀ, ਸਾਹਿਬਾ ਉੱਧਰ ਬੰਨਤੀ ਆਪਾਂ ਨੇ। ਸ਼ਹਿਜ਼ਾਦਾ ਵੀ ਲੱਗ ਗਿਆ, ਹੁਣ ਟਾਈਮ ਹੋ ਗਿਆ ਬਈ, ਸ਼ਹਿਜ਼ਾਦੇ ਨੂੰ ਵੀ ਅੰਦਰ ਛੱਡੀ ਆ।
ਇਹ ਕੋਈ ਖੋਲ ਕਰਿਆ ਨਾ
ਹਾਂ ਤਾਰ ਦੇ ਕੰਡਿਆਲਾ, ਕੰਡਿਆਲਾ ਤਾਰਨਾ ਸਿਖਾਇਆ ਵਾ ਪਾਣੀ ਲਾ ਦੇ। ਕੱਲ ਇਹਨੇ ਤਾਰਿਆ।
ਹੈ ਬਈ।
ਹਾਂ
ਹੂੰ।
ਅੱਛਾ ਜੀ।
ਹਾਂ ਨਹੀਂ ਡਰਤੀ ਜੀ, ਪਾ ਦਿੰਦੇ ਪਾਉਣਾ ਪਾਉਣਾ। ਤੇ ਬਾਕੀ ਬਈ ਹੁਣ ਸ਼ਹਿਜ਼ਾਦੇ ਨੂੰ ਵੀ ਆਪਾਂ ਲਿਆ ਕੇ ਇੱਧਰ ਛੱਡ ਦਈਏ ਅੰਦਰ। ਦੇਖ ਲਿੱਡ ਲੁੱਡ ਨਹੀਂ ਹੈਗਾ, ਤਸਲਾ ਭਰ ਦਈਏ ਖਾਲੀ, ਸਾਫ਼ ਕਰੀਏ ਕਮਰਾ ਤੇ ਮਾਰਨੀ ਕਮੜੀ ਤੇ ਕੱਲ੍ਹ ਨੂੰ ਫੇਰ ਉਰੇ ਸ਼ਹਿਜ਼ਾਦਾ ਇੱਥੇ ਛੱਡੂਗੇ। ਆ ਦੇਖੀ ਉਹਨੂੰ ਬੋਲਿਆ
ਹੈਗੀ ਬਈ ਬਹੁਤ।
ਹੈਂ, ਚੱਕ ਫਿਰ ਤਸਲਾ। ਸਹੀ ਹੈ ਸਫਾਈ। ਇੰਚੀ ਟੇਪ ਰੱਖ ਦੇ। ਇੱਕ ਤਸਲਾ ਆਉਣਾ, ਉਹਨੂੰ ਸਿੱਟ ਜੂ ਜਾਣਾ।
ਇੰਚੀ ਟੇਪ ਝੋਲੇ ਚ।